ਕਿਸਾਨ ਜਥੇਬੰਦੀਆਂ ਨੇ ਪੱਕੇ ਇਰਾਦੇ ਕਰ ਲਏ ਨੇ ਕਿ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਉਦੋਂ ਤੱਕ ਅਸੀਂ ਧਰਨਾ ਨਹੀਂ ਛੱਡਾਂਗੇ। ਕੀ ਲੱਗਦਾ ਹੈ ਕਿ ਕੇਂਦਰ ਸਰਕਾਰ ਕਿਸਾਨ ਜਥੇਬੰਦੀਆਂ ਦੇ ਅੱਗੇ ਝੁਕੇਗੀ? ਤੇ ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਕਿਸਾਨਾਂ ਦੇ ਪੱਖ ਦੇ ਵਿੱਚ ਆਈ ਹੈ ਤੇ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕਿਹਾ ਕਿ ਕਿਸਾਨ ਜਥੇਬੰਦੀਆਂ ਦੇ ਜਿਹੜੀਆਂ ਮੰਗਾਂ ਨੇ ਉਹ ਕੇਂਦਰ ਸਰਕਾਰ ਨੂੰ ਮੰਨਣੀਆਂ ਚਾਹੀਦੀਆਂ ਨੇ ਤੇ ਗੱਲਬਾਤ ਕਰਨੀ ਚਾਹੀਦੀ ਹੈ, ਤੇ ਕਿਸਾਨਾਂ ਨੇ ਵੀ ਪੱਕੇ ਇਰਾਦੇ ਕਰ ਲਏ ਨੇ ਤੇ ਜੇਕਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਗਈਆਂ ਤਾਂ ਇਹ ਸੰਘਰਸ਼ ਤਿੱਖਾ ਕੀਤਾ ਜਾਵੇਗਾ। ਤੇ ਕੇਂਦਰ ਸਰਕਾਰ ਤੇ ਪਲਟਵਾਰ ਯੂਥ ਅਕਾਲੀ ਦਲ ਦੇ ਪ੍ਰਧਾਨ ਦੇ ਵੱਲੋਂ ਕੀਤਾ ਗਿਆ ਹੈ ਤੇ ਉਹਨਾਂ ਨੇ ਕਿਹਾ ਕਿ ਕਿਸਾਨਾਂ ਨੂੰ ਲੈ ਕੇ ਜਿਹੜੀਆਂ ਮੰਗਾਂ ਨੇ ਉਸ ਦੇ ਉੱਤੇ ਮੀਟਿੰਗ ਕੇਂਦਰ ਸਰਕਾਰ ਕਰੇ ਤੇ ਹੱਲ ਜਿਹੜਾ ਇਸ ਗੱਲ ਨੂੰ ਲੈ ਕੇ ਕਿਸਾਨਾਂ ਦਾ ਕੀਤਾ ਜਾਵੇ ਤੇ ਉਹਨਾਂ ਨੂੰ ਐਮਐਸਪੀ ਦੀ ਕਾਨੂੰਨੀ ਗਰੰਟੀ ਦਿੱਤੀ ਜਾਵੇ। ਹੋਰ ਕੀ ਕਹਿਣਾ ਹੈ ਯੂਥ ਅਕਾਲੀ ਦਲ ਦੇ ਪ੍ਰਧਾਨ ਦਾ, ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਸੋ ਅਸੀਂ ਖੜੇ ਹਾਂ ਹੁਣ ਰਾਤ ਦੇ ਦਸ ਵਜੇ ਨੇ ਸ਼ੰਭੂ ਬਾਰਡਰ ਰਾਜਪੁਰਾ ਟੱਪ ਕੇ। ਸੋ ਜਿੱਥੇ ਅੱਜ ਪੂਰਾ ਦਿਨ ਕਿਸਾਨਾਂ ਦੀ ਜਿਹੜੀ ਆ ਉਹ ਮੁੱਠਭੇੜ ਹੁੰਦੀ ਰਹੀ ਆ ਹਰਿਆਣਾ ਪੁਲਿਸ ਦੇ ਨਾਲ, ਜਿੱਥੇ ਕਿ ਦੱਸਣ ਦੇ ਮੁਤਾਬਕ ਕਿਉਂਕਿ ਸਰਦਾਰ ਰਾਮ ਸਿੰਘ ਜੀ ਕਿਸਾਨ ਆਗੂ ਨੇ, ਇਹ ਸਵੇਰ ਦੇ ਇੱਥੇ ਡਟੇ ਹੋਏ ਸੀ।
ਬਹੁਤ ਧੁੰਦੂਕਾਰ ਚੱਲੀ ਜੀ।
ਸੋ ਕਹਿਣ ਦਾ ਮਤਲਬ ਕਿ ਬਹੁਤ ਕਿਸਾਨ ਫੱਟੜ ਹੋਏ ਨੇ, ਰਬੜ ਦੀਆਂ ਗੋਲੀਆਂ ਟਾਇਰਾਂ ਦੇ ਵਿੱਚ ਬਾਰਾਂ ਬੋਰ ਵਿੱਚ ਗੋਲੀਆਂ ਮਾਰੀਆਂ ਗਈਆਂ ਨੇ।
ਲੁਧਿਆਣੇ
ਸੋ ਫਿਰ ਇਹਨਾਂ ਦਾ ਫੋਨ ਗਿਆ, ਇੱਥੋਂ ਸਾਰੇ ਸੰਗਤ ਇਕੱਠੇ ਹੋ ਕੇ ਦੁੱਧ ਦੀ ਸੇਵਾ ਜਿਹੜੀ ਲੈ ਕੇ ਆ ਉਹ ਨਗਰੋਂ ਅਸੀਂ ਪਹੁੰਚੇ ਸੀ ਸਾਰੇ, ਕਿਉਂਕਿ ਸਾਡੇ ਇੱਥੋਂ ਨੇੜੇ ਹੀ ਆ, ਅੱਧੇ ਘੰਟੇ ਦਾ ਸਮਾਂ ਲੱਗਿਆ। ਸੋ ਕਈ ਕਿਲੋਮੀਟਰ ਦਾ ਜਿਹੜਾ ਕਾਫਲਾ ਮੈਂ ਸਮਝਦਾ ਇਹ ਸ਼ੰਭੂ ਬਾਰਡਰ ਤੋਂ ਲੈ ਕੇ ਪਿੱਛੇ ਤੱਕ ਕਿਸਾਨਾਂ ਦਾ ਸਾਰਾ ਟਰੈਲੀਆਂ ਟਰੈਕਟਰ ਬਣਿਆ ਹੋਇਆ। ਸੋ ਅਸੀਂ ਵੀ ਤਕਰੀਬਨ ਇੱਕ ਡੇਢ ਕਿਲੋਮੀਟਰ ਪਿੱਛੇ ਖੜੇ ਆ, ਕਿਉਂਕਿ ਸਾਡੇ ਨਾਲ ਦੀ ਜਿਹੜੀ ਟਰਾਲੀ ਆ ਇੱਕ ਕਿਲੋਮੀਟਰ ਸੀ। ਦੱਸਣਯੋਗ ਗੱਲ ਇਹ ਹੈ ਕਿ ਰਾਤ ਦੇ ਦਸ ਵਜੇ ਹੁਣ ਵੀ ਆਵਾਜ਼ ਜਿਹੜੀ ਗਾਂਹ ਤੋਂ ਜਿਹੜੀ ਹੈ ਉਹ ਅਹ, ਅਥਰੂ ਗੈਸ ਦੇ ਗੋਲੀਆਂ ਦੀ, ਜਿਹੜੇ ਗੋਲੇ ਨੇ ਅਥਰੂ ਗੈਸ ਦੇ, ਹੁਣ ਵੀ ਆਵਾਜ਼ ਆ ਰਹੀ ਆ, ਹੁਣ ਵੀ ਅੱਗੇ ਤੋਂ ਆਵਾਜ਼ ਆ ਰਹੀ ਆ ਗੋਲੀਆਂ ਦੀ।
ਬੋਲੀ ਚੱਲਦੀ, ਬੋਲੀ ਚੱਲ ਰਹੀ।
ਸੋ ਮੈਂ ਸਮਝਦਾ ਕਿ ਮੰਦਭਾਗਾ ਸਰਕਾਰ ਨੂੰ ਕਿਸਾਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ ਨੇ, ਕਿਸਾਨਾਂ ਦੀਆਂ ਜਿਹੜੀਆਂ ਕੀਤੇ ਹੋਏ ਵਾਅਦੇ ਨੇ ਉਹ ਪੂਰੇ ਕਰਨੇ ਚਾਹੀਦੇ ਨੇ। ਤੇ ਜਿਹੜੀ ਇਹ ਪੰਜਾਬ ਸਰਕਾਰ, ਮੈਂ ਸਮਝਦਾ ਕਿ ਉਹਨਾਂ ਦੇ ਇੱਥੇ ਅਹ, ਸਰਕਾਰ ਦਾ ਕੋਈ ਪ੍ਰਬੰਧ ਨਹੀਂ ਹੈਗਾ ਕਿਸੇ ਤਰ੍ਹਾਂ ਦਾ ਵੀ। ਸੋ ਇਹ ਸਰਕਾਰਾਂ ਨੂੰ ਆਪਣੀ ਜ਼ਿੰਮੇਵਾਰੀਆਂ ਸਮਝ ਕੇ ਇਹ ਸਾਰੀਆਂ ਮੰਗਾਂ ਮੰਨਣੀਆਂ ਚਾਹੀਦੀਆਂ ਨੇ। ਤੇ ਇਹ ਜਿਹੜਾ ਇਹ ਕਿਸਾਨਾਂ ਦੇ ਨਾਲ ਇੱਥੇ ਅਥਰੂ ਗੈਸ ਦੇ ਗੋਲੇ ਜਿਹੜੀ ਇੱਥੇ ਤਸ਼ੱਦਦ ਹੋ ਰਿਹਾ, ਇਹਨੂੰ ਬੰਦ ਕਰਨਾ ਚਾਹੀਦਾ।
ਇੱਕ ਟਰੈਕਟਰ ਦੇ ਟਾਇਰ ਵੀ ਭੰਨਤੇ ਜੀ ਮਾਰ ਮਾਰ ਗੋਲੀਆਂ।
ਸੋ ਇਹ ਬੜਾ ਮੰਦਭਾਗਾ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਸਾਰਿਆਂ ਨੂੰ ਇਕੱਠੇ ਹੋ ਕੇ ਇਹ ਲੜਾਈ ਲੜਨੀ ਚਾਹੀਦੀ ਹੈ ਤੇ ਕਿਸਾਨ ਦੀਆਂ ਮੰਗਾਂ ਪੂਰੀਆਂ ਕਰਨੀਆਂ ਚਾਹੀਦੀਆਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਸੋ ਅਸੀਂ ਖੜੇ ਹਾਂ ਹੁਣ ਰਾਤ ਦੇ ਦਸ ਵਜੇ ਨੇ ਸ਼ੰਭੂ ਬਾਰਡਰ ਰਾਜਪੁਰਾ ਟੱਪ ਕੇ। ਸੋ ਜਿੱਥੇ ਅੱਜ ਪੂਰਾ ਦਿਨ ਕਿਸਾਨਾਂ ਦੀ ਜਿਹੜੀ ਆ ਉਹ ਮੁੱਠਭੇੜ ਹੁੰਦੀ ਰਹੀ ਆ ਹਰਿਆਣਾ ਪੁਲਿਸ ਦੇ ਨਾਲ, ਜਿੱਥੇ ਕਿ ਦੱਸਣ ਦੇ ਮੁਤਾਬਕ, ਕਿਉਂਕਿ ਸਰਦਾਰ ਰਾਮ ਸਿੰਘ ਜੀ ਕਿਸਾਨ ਆਗੂ ਨੇ, ਇਹ ਸਵੇਰ ਦੇ ਇੱਥੇ ਡਟੇ ਹੋਏ ਸੀ।
ਬਹੁਤ ਧੁੰਦੂਕਾਰ ਕਰੇ ਜੀ।
ਸੋ ਕਹਿਣ ਦਾ ਮਤਲਬ ਕਿ ਬਹੁਤ ਕਿਸਾਨ ਫੱਟੜ ਹੋਏ ਨੇ, ਰਬੜ ਦੀਆਂ ਗੋਲੀਆਂ, ਟਾਇਰਾਂ ਦੇ ਵਿੱਚ ਬਾਰਾਂ ਬੋਰ ਗੋਲੀਆਂ ਮਾਰੀਆਂ ਗਈਆਂ ਨੇ।
ਇਹ ਨਹੀਂ ਲੜਨੇ ਵਾਲੇ
ਸੋ ਫਿਰ ਇਹਨਾਂ ਦਾ ਫੋਨ ਗਿਆ, ਇੱਥੋਂ ਸਾਰੇ ਸੰਗਤ ਇਕੱਠੇ ਹੋ ਕੇ ਦੁੱਧ ਦੀ ਸੇਵਾ ਜਿਹੜੀ ਲੈ ਕੇ ਆ, ਉਹ ਨਗਰੋਂ ਅਸੀਂ ਪਹੁੰਚੇ ਸੀ ਸਾਰੇ, ਕਿਉਂਕਿ ਸਾਡੇ ਇੱਥੋਂ ਨੇੜੇ ਹੀ ਆ, ਅੱਧੇ ਘੰਟੇ ਦਾ ਸਮਾਂ ਲੱਗਿਆ। ਸੋ ਕਈ ਕਿਲੋਮੀਟਰ ਦਾ ਜਿਹੜਾ ਕਾਫਲਾ ਮੈਂ ਸਮਝਦਾ ਇਹ ਸ਼ੰਭੂ ਬਾਰਡਰ ਤੋਂ ਲੈ ਕੇ ਪਿੱਛੇ ਤੱਕ ਕਿਸਾਨਾਂ ਦਾ ਸਾਰਾ ਟਰੈਲੀਆਂ, ਟਰੈਕਟਰ ਬਣਿਆ ਹੋਇਆ। ਸੋ ਅਸੀਂ ਵੀ ਤਕਰੀਬਨ ਇੱਕ ਡੇਢ ਕਿਲੋਮੀਟਰ ਪਿੱਛੇ ਖੜੇ ਆ, ਕਿਉਂਕਿ ਸਾਡੇ ਨਾਲ ਦੀ ਜਿਹੜੀ ਟਰਾਲੀ ਆ ਇੱਕ ਕਿਲੋਮੀਟਰ ਸੀ। ਦੱਸਣਯੋਗ ਗੱਲ ਇਹ ਹੈ ਕਿ ਰਾਤ ਦੇ ਦਸ ਵਜੇ ਹੁਣ ਵੀ ਆਵਾਜ਼ ਜਿਹੜੀ ਗਾਂਹ ਤੋਂ ਜਿਹੜੀ ਹੈ ਉਹ ਅਥਰੂ ਗੈਸ ਦੇ ਗੋਲੀਆਂ ਦੀ, ਜਿਹੜੇ ਗੋਲੇ ਨੇ ਅਥਰੂ ਗੈਸ ਦੇ, ਹੁਣ ਵੀ ਆਵਾਜ਼ ਆ ਰਹੀ ਆ, ਹੁਣ ਵੀ ਅੱਗੇ ਤੋਂ ਆਵਾਜ਼ ਆ ਰਹੀ ਆ ਗੋਲੀਆਂ ਦੀ।
ਹੁਣ ਚੱਲਦਾ, ਹੁਣ ਚੱਲਦਾ।
ਸੋ ਮੈਂ ਸਮਝਦਾ ਕਿ ਮੰਦਭਾਗਾ ਸਰਕਾਰ ਨੂੰ ਕਿਸਾਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ ਨੇ, ਕਿਸਾਨਾਂ ਦੀਆਂ ਜਿਹੜੀਆਂ ਕੀਤੇ ਹੋਏ ਵਾਅਦੇ ਨੇ ਉਹ ਪੂਰੇ ਕਰਨੇ ਚਾਹੀਦੇ ਨੇ। ਤੇ ਜਿਹੜੀ ਇਹ ਪੰਜਾਬ ਸਰਕਾਰ, ਮੈਂ ਸਮਝਦਾ ਕਿ ਉਹਨਾਂ ਦੇ ਇੱਥੇ ਸਰਕਾਰ ਦਾ ਕੋਈ ਪ੍ਰਬੰਧ ਨਹੀਂ ਹੈਗਾ ਕਿਸੇ ਤਰ੍ਹਾਂ ਦਾ ਵੀ। ਸੋ ਇਹ ਸਰਕਾਰਾਂ ਨੂੰ ਆਪਣੀ ਜ਼ਿੰਮੇਵਾਰੀਆਂ ਸਮਝ ਕੇ ਇਹ ਸਾਰੀਆਂ ਮੰਗਾਂ ਮੰਨਣੀਆਂ ਚਾਹੀਦੀਆਂ ਨੇ। ਤੇ ਇਹ ਜਿਹੜਾ ਇਹ ਕਿਸਾਨਾਂ ਦੇ ਨਾਲ ਇੱਥੇ ਅਥਰੂ ਗੈਸ ਦੇ ਗੋਲੇ ਜਿਹੜੀ ਇੱਥੇ ਤਸ਼ੱਦਦ ਹੋ ਰਿਹਾ, ਇਹਨੂੰ ਬੰਦ ਕਰਨਾ ਚਾਹੀਦਾ।
ਇੱਕ ਟਾਇਰ ਦੇ ਟਾਇਰ ਵੀ ਭੰਨਤੇ ਜੀ ਮਾਰ ਮਾਰ ਗੋਲੀਆਂ।
ਸੋ ਇਹ ਬੜਾ ਮੰਦਭਾਗਾ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਸਾਰਿਆਂ ਨੂੰ ਇਕੱਠੇ ਹੋ ਕੇ ਇਹ ਲੜਾਈ ਲੜਨੀ ਚਾਹੀਦੀ ਹੈ ਤੇ ਕਿਸਾਨ ਦੀਆਂ ਮੰਗਾਂ ਪੂਰੀਆਂ ਕਰਨੀਆਂ ਚਾਹੀਦੀਆਂ। ਧੰਨਵਾਦ।